ਰੇਟ ਵਗੈਰਾ ਜੋ ਮਾਰਕੀਟ ਰੇਟ ਚੱਲ ਰਿਹਾ ਜੀ, ਉਦੋਂ ਘੱਟ ਰੇਟ ਹੋਊਗਾ ਜੀ ਆਪਣਾ।
ਠੀਕ ਹੈ।
ਹਾਂਜੀ, ਕੁਆਲਿਟੀ ਵਧੀਆ ਹੋਊਗੀ।
ਕੁਆਲਿਟੀ ਵਧੀਆ ਹੋਊਗੀ, ਠੀਕ ਹੈ।
ਹਾਂ, ਕੰਮ ਦੀ ਸਫਾਈ ਹੋਊਗੀ।
ਇੱਦਾਂ ਦਾ।
ਚਾਦਰ ਵਗੈਰਾ ਟਾਟਾ ਦੀ ਲਾਉਣੇ ਆ ਜੀ, ਫਰਸ਼ ਟਾਟਾ ਦਾ ਲਾਉਂਦਾ, ਚਾਦਰ ਟਾਟਾ ਦੀ ਲਾਉਣੇ ਆ।
ਅੱਛਾ, ਜਿਹੜੀ ਆ ਚਾਦਰ ਹੈਗੀ ਇਹ ਟਾਟਾ ਦੀ ਹੁੰਦੀ ਹੈ, ਕਿੰਨੇ ਕੇਜੀ ਦੇ ਵਿੱਚ ਹੁੰਦੀ ਹੈ?
ਅੱਛਾ, ਇਹ ਟਾਟਾ ਦੀ ਲਾਉਣੇ ਆ। ਹਾਂਜੀ, ਇਹ 10 ਦੀ ਲਵਾਓ, 12 ਦੀ ਲਵਾਓ,
ਜੇ ਮਤਲਬ ਡਿਮਾਂਡ ਹੈਗੀ।
11 ਦੀ ਲਵਾਓ, ਜਿਹੀਆਂ ਜਿਹੀਆਂ ਡਿਮਾਂਡ ਆ ਜੀ। ਹਾਂਜੀ, ਪੰਪ ਹੈ, ਪੰਪ ਹੈ ਜੀ।
ਡਬਲ ਪੰਪ, ਪੰਪ ਵਗੈਰਾ ਦੀ ਗਾਰੰਟੀ ਵਾਰੰਟੀ ਕੀ ਰਹਿੰਦੀ ਹੈ ਤੁਹਾਡੀ ਪੰਪ ਦੀ?
ਹਾਂਜੀ, 1 ਸਾਲ ਦੀ ਗਾਰੰਟੀ ਹੈ ਜੀ ਪੰਪ ਦੀ। ਹਾਂਜੀ,
ਤੇ ਰੰਗ ਪੇਂਟ ਦੀ?
ਰੰਗ ਪੇਂਟ ਤਾਂ 10 ਸਾਲ ਨਹੀਂ ਖਰਾਬ ਹੁੰਦਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ ਉਹ ਟਰਾਲਿਆਂ ਦੀ, ਬਾਈਆਂ ਦੀ ਖੁਦ ਦੀ ਫਰਮ ਹੈ ਬਾਈ। ਟਰਾਲੇ ਟਰਾਲੀਆਂ ਸਾਰੇ ਤਿਆਰ ਕਰਦੇ ਆ ਬਾਈ। ਜੇ ਕਿਸੇ ਨੇ ਇਕੱਲਾ ਰੰਗ ਪੇਂਟ ਕਰਵਾਉਣਾ ਉਹ ਵੀ ਕਰ ਦੇਣਗੇ, ਜੇ ਕਿਸੇ ਨੇ ਇਕੱਲਾ ਜੈਕ ਲਵਾਉਣਾ ਉਹ ਵੀ ਲੱਗ ਜੂਗਾ। ਜਿਵੇਂ ਜਾਲ ਦੀ ਡਿਮਾਂਡ ਹੁੰਦੀ ਹੈ, ਜਾਲ ਵਗੈਰਾ ਇਕੱਲਾ ਲਵਾਉਣਾ ਉਹ ਵੀ ਹੋ ਜੂਗਾ। ਹਰ ਤਰ੍ਹਾਂ ਦਾ ਕੰਮ ਹੈ। ਜਿਵੇਂ ਸੀਜ਼ਨ ਦੇ ਵਿੱਚ ਕਣਕ ਵਾਲੀਆਂ ਟਰਾਲੀਆਂ ਚਾਹੀਦੀਆਂ ਨੇ ਜਾਂ ਗੰਨੇ ਵਾਸਤੇ 16 ਫੁੱਟੀਆਂ ਟਰਾਲੀਆਂ ਦੀ ਗੱਲ ਕਰੀਏ, ਹਰ ਤਰ੍ਹਾਂ ਦਾ ਜਿਹੜਾ ਬਾਈ ਤਿਆਰ ਕਰਦੇ ਨੇ ਟਰਾਲੀਆਂ। ਪਿੰਡ ਵਾਲੀਆਂ ਜੀ, ਕੱਟੂ ਵਾਲੀਆਂ ਰੋਡ ਦੇ ਉੱਪਰ ਬਾਈਆਂ ਦੀ ਫਰਮ ਹੈਗੀ ਜਸਵਿੰਦਰਾ ਐਗਰੀ ਵਰਕਸ ਨਾਮ ਤੇ। ਸੋ ਬਾਈਆਂ ਦਾ ਕਾਫੀ ਪੁਰਾਣਾ ਕੰਮ ਹੈ। ਤੇ ਬਾਕੀ ਕੁਲਦੀਪ ਬਾਈ ਆਪਣੇ ਨਾਲ। ਬਾਈ ਜੀ ਕੀ ਹਾਲ ਹੈ? ਠੀਕ ਠਾਕ ਹੋ?
ਠੀਕ ਹੈ ਬਾਈ ਜੀ, ਜਮਾਂ ਚੜ੍ਹਦੀ ਕਲਾ ਬਾਈ ਜੀ।
ਅੱਛਾ ਬਾਈ, ਕੀ ਕੀ ਤਿਆਰ ਕਰਦੇ ਆਪਾਂ ਥੋੜਾ ਜਿਹਾ ਦੱਸ ਦਿਓ ਬਾਈਆਂ ਨੂੰ, ਸਾਡੇ ਦਰਸ਼ਕਾਂ ਨੂੰ।
ਅਸੀਂ ਟਰਾਲੀਆਂ ਤਿਆਰ ਕਰਦੇ ਹਾਂ ਬਾਈ ਜੀ।
ਠੀਕ ਹੈ, ਟਰਾਲੀਆਂ ਟਰਾਲੇ।
ਹਾਂਜੀ,
ਤੇ ਜਿਹੜੇ ਆਮ ਫਰਮਾਂ ਨੇਗੀਆਂ ਉਹਨਾਂ ਨੂੰ ਕੀ ਫਰਕ ਰਹਿੰਦਾ ਤੁਹਾਡਾ ਮੇਨ ਜੇ ਗੱਲ ਕਰੀਏ?
ਉਹਨਾਂ ਨੂੰ ਕਾਫੀ ਫਰਕ ਹੈ ਜੀ।
ਕਾਫੀ ਫਰਕ ਆ ਰੇਟ ਦੇ ਵਿੱਚ ਵੀ ਤੇ ਕੁਆਲਿਟੀ ਦੇ ਵਿੱਚ ਵੀ, ਪੇਂਟ ਪਿੱਛੇ ਵੀ।
ਰੇਟ ਦੇ ਵਿੱਚ, ਕੁਆਲਿਟੀ ਵਿੱਚ ਜੀ, ਪੇਂਟ ਵਿੱਚ ਵੀ। ਹਾਂਜੀ ਹਾਂਜੀ, ਇਹ 16 ਫੁੱਟ ਦੇ ਵਿੱਚ ਜੀ।
ਥੋੜਾ ਜਿਹਾ ਆਪਾਂ ਜਾਣਕਾਰੀ ਸਾਂਝੀ ਕਰੀਏ, ਆਹ ਕਿੰਨੇ ਫੁੱਟ ਦੇ ਵਿੱਚ ਟਰਾਲਾ ਤਿਆਰ ਕੀਤਾ ਹੋਇਆ? 16 ਫੁੱਟ ਦੇ ਵਿੱਚ, 16 ਬਾਈ 7।
ਹਾਂਜੀ, 7 ਜੀ। ਹਾਂਜੀ
ਇਹ ਗੰਨੇ ਵਾਲੇ ਭਰਾ ਜਿਹੜੇ ਉਹ ਕਰਵਾਉਂਦੇ ਆ ਤਿਆਰ, ਉਹਨਾਂ ਵਾਸਤੇ ਹੈਗਾ।
ਹਾਂਜੀ,
ਠੀਕ ਹੈ, ਇਹਦੇ ਵਿੱਚ ਕੀ ਮਟੀਰੀਅਲ ਲੱਗਿਆ? ਜਿਵੇਂ ਹੁੱਕ ਦੀ ਗੱਲ ਕਰੀਏ ਆਪਾਂ, ਇੱਥੋਂ ਸਟਾਰਟਿੰਗ ਕਰ ਲਈਏ। ਹੁੱਕ ਬਾਰੇ ਦੱਸੋ ਵੀ ਕਿੱਦਾਂ ਦੀ ਹੁੱਕ ਤਿਆਰ ਕਰਦੇ ਹੋ ਤੁਸੀਂ?
ਹੁੱਕ ਤਾਂ 3 ਇੰਚੀ ਹੁੱਕ ਆ ਜੀ, ਗਰਾਰੀ ਟਾਈਪ ਹੁੱਕ ਤਿਆਰ ਕਰਦੇ ਆ ਜੀ।
ਹਾਂਜੀ ਜੀ।
ਹਾਂਜੀ,
ਹੋਰ ਮਟੀਰੀਅਲ ਕਿਹੜਾ ਲਾਉਣੇ ਆ ਇਹਦੇ ਵਿੱਚ?
ਮਟੀਰੀਅਲ ਸੇਲ ਦਾ ਵੀ ਲਾਉਣੇ ਆ ਜੀ, ਜੰਡੂ ਦਾ ਵੀ ਲਾਉਣੇ ਆ ਜੀ, ਹਾਂ, MC ਦਾ ਵੀ ਲਾਉਣੇ ਆ ਜੀ।
ਹਾਂਜੀ, ਜੰਡੂ ਦਾ ਵੀ, ਐਮਸੀ ਦਾ। ਉਹਦਾ ਜਿੱਦਾਂ ਦੀ ਡਿਮਾਂਡ ਹੈਗੀ ਗਾਹਕ ਦੀ ਉਦਾਂ ਦਾ।
ਹਾਂ ਜੀ, ਚਾਦਰ ਵਗੈਰਾ ਟਾਟਾ ਦੀ ਲਾਉਣੇ ਆ ਜੀ, ਫਰਸ਼ ਟਾਟਾ ਦਾ ਲਾਉਂਦਾ, ਚਾਦਰ ਟਾਟਾ ਦੀ ਲਾਉਣੇ ਆ।
ਅੱਛਾ, ਜਿਹੜੀ ਆ ਚਾਦਰ ਹੈਗੀ ਇਹ ਟਾਟਾ ਦੀ ਹੁੰਦੀ ਹੈ, ਕਿੰਨੇ ਕੇਜੀ ਦੇ ਵਿੱਚ ਹੁੰਦੀ ਹੈ?
ਅੱਛਾ, ਇਹ ਟਾਟਾ ਦੀ ਲਾਉਣੇ ਆ। ਹਾਂਜੀ, ਇਹ 10 ਦੀ ਲਵਾਓ, 12 ਦੀ ਲਵਾਓ,
ਜੇ ਮਤਲਬ ਡਿਮਾਂਡ ਹੈਗੀ।
11 ਦੀ ਲਵਾਓ, ਜਿਹੀਆਂ ਜਿਹੀਆਂ ਡਿਮਾਂਡ ਆ ਜੀ।
ਠੀਕ ਹੈ। ਤੇ ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਫਰਸ਼ ਦੀ, ਫਰਸ਼ ਕਿਆ ਕਿਆ ਐਮਐਮ ਦਾ ਲੱਗਦਾ ਹੈਗਾ?
5 mm ਦਾ, 6 mm ਦਾ ਜੀ, ਜਿਹੀਆਂ ਹੀ ਦੀ ਗਾਹਕ ਦੀ ਡਿਮਾਂਡ ਹੁੰਦੀ ਆ।
ਹਾਂ, ਡਿਮਾਂਡ ਹੁੰਦੀ ਹੈ।
ਹਾਂਜੀ
ਬਾਕੀ ਜੇ ਕਿਸੇ ਨੇ ਫੈਂਸੀ ਕਰਵਾਉਣੀ ਹੈ ਹਨਾ, ਉਹ ਫੈਂਸੀ ਵੀ ਕਰ ਦਿੰਦੇ ਹੋ, ਜੇ ਸਿੰਪਲ ਰੱਖਣੀ ਤਾਂ ਸਿੰਪਲ।
ਹਾਂਜੀ, ਬਿਲਕੁਲ ਜੀ, ਬਿਲਕੁਲ, ਉਹ ਸਿੰਪਲ ਪਈ।
ਠੀਕ ਹੈ।
ਹਾਂਜੀ,
ਜੇ ਆਪਾਂ ਹਿੱਸੇ ਦੀ ਗੱਲ ਕਰੀਏ, ਇੱਕ ਵਾਰ ਥੱਲੇ ਮਾਰੀ, ਹਿੱਸਾ ਹੈਗਾ ਜਿਹੜਾ ਮੇਨ ਕੈ ਇੰਚੀ ਦੇ ਵਿੱਚ ਰੱਖ ਦਿਓਗੇ 16 ਦਾ?
ਇਹ ਰੇਲ ਦਾ ਹਿੱਸਾ ਪਾਉਣੇ ਆ ਜੀ ਆਮ।
ਜੀ
ਇਹ ਟਾਟਾ ਦਾ ਹਿੱਸਾ ਪਿਆ ਹੋਇਆ ਜੀ 5 ਇੰਚੀ 'ਚ।
ਜੀ।
ਹਾਂਜੀ,
ਤੇ ਅੱਗੇ ਪੰਪ ਦੀ ਗੱਲ ਕਰੀਏ, ਡਬਲ ਪੰਪ, ਪੰਪ ਵਗੈਰਾ ਦੀ ਗਾਰੰਟੀ ਵਾਰੰਟੀ ਕੀ ਰਹਿੰਦੀ ਹੈ ਤੁਹਾਡੀ ਪੰਪ ਦੀ?
ਇਹ ਡਬਲ ਪੰਪ ਹੈ, ਪੰਪ ਹੈ ਜੀ। ਹਾਂਜੀ, 1 ਸਾਲ ਦੀ ਗਾਰੰਟੀ ਹੈ ਜੀ ਪੰਪ ਦੀ। ਹਾਂਜੀ,
ਤੇ ਰੰਗ ਪੇਂਟ ਦੀ?
ਰੰਗ ਪੇਂਟ ਤਾਂ 10 ਸਾਲ ਨਹੀਂ ਖਰਾਬ ਹੁੰਦਾ ਜੀ ਜਿਹੜਾ ਸੀ।
10 ਸਾਲ।
ਹਾਂਜੀ,
ਇਹੋ ਜਿਹਾ ਇਹਦੇ ਵਿੱਚ ਕੀ ਪਾਉਣੇ ਹੋਗੇ?
ਕੁਆਲਿਟੀ ਤੁਸੀਂ ਹੱਥ ਫੇਰ ਕੇ ਦੇਖੋ ਜੀ।
ਅੱਛਾ, ਠੀਕ ਹੈ।
ਹਾਂਜੀ।
ਮਾੜਾ ਜਿਹਾ ਦੱਸ ਵੀ ਸਕਦੇ ਹੋ ਦਰਸ਼ਕਾਂ ਨੂੰ ਵੀ ਕਿਹੜਾ ਰੰਗ ਪੇਂਟ ਵਰਤਦੇ ਹੋ?
ਐਸਪਾ ਦਾ ਵਰਤਦੇ ਆ ਜੀ।
ਠੀਕ ਹੈ, ਵੀ ਚੰਗੀ ਕੁਆਲਿਟੀ ਦੀ ਵਰਤਦੇ ਹੋ ਜਿੰਨਾ, ਹਨਾ?
ਹਾਂਜੀ, ਪੂਰਾ ਟੌਪ ਦਾ ਜੀ। ਹਾਂਜੀ।
ਠੀਕ ਹੈ, ਠੀਕ ਹੈ। ਤੇ ਇੱਧਰ ਇਹ ਕਿੰਨੇ ਫੁੱਟ ਦੇ ਵਿੱਚ ਆ ਗਈ?
ਇਹ 11 6.5 ਹੈ ਜੀ।
11 6.5।
ਹਾਂਜੀ।
ਠੀਕ ਹੈ। ਤੇ ਇਹਦੀ ਹੁੱਕ ਵਗੈਰਾ ਕਿੰਨੇ, ਆਹ ਚੈਨਲ ਕਿੰਨਾ ਆ ਜਾਂਦਾ ਹੈਗਾ?
ਇਹ 8 ਇੰਚ ਚੈਨਰ ਆ ਜਾਂਦਾ ਜੀ।
8 ਦੇ ਵਿੱਚ ਤਿਆਰ ਹੋਈ ਵੀ ਹੈ। ਜੇ ਕਿਸੇ ਨੇ 10 ਕਰਵਾਉਣੀ ਆ, 10 ਵੀ ਹੋ ਜੂਗੀ।
ਹਾਂਜੀ, 8 ਇੰਚ। ਉਹ ਜੋ ਮਰਜ਼ੀ ਕਰਾਉਣੀ ਹੈ ਜੀ ਕਰ।
ਠੀਕ ਹੈ, ਠੀਕ ਹੈ।
ਹਾਂਜੀ,
ਬਾਕੀ ਸੇਮ ਪੰਪ ਵਾਲਾ ਤਾਂ ਸੇਮ ਹੀ ਆ ਗਿਆ ਕੁਆਲਿਟੀ, ਉਨੀ ਗਾਰੰਟੀ ਵਾਰੰਟੀ ਆ ਗਈ, ਰੰਗ ਪੇਂਟ ਵੀ ਸੇਮ ਆ ਗਿਆ।
ਉਹ ਤਾਂ ਸੇਮ ਹੀ ਆ ਗਿਆ ਜੀ। ਹਾਂਜੀ ਹਾਂਜੀ, 1 ਸਾਲ ਦੇ।
ਬਾਕੀ ਫੈਂਸੀ ਜਿੰਨੀ ਕਿ ਤੁਸੀਂ ਤਿਆਰ ਕਰਵਾਉਣੀ ਹੈ ਹਨਾ, ਉਵੇਂ ਹੋ ਜੂਗੀ।
ਹਾਂਜੀ, ਉਹ ਤਾਂ ਜਿਹੀਆਂ ਜੀ ਡਿਮਾਂਡ ਹੁੰਦੀ ਹੈ ਜੀ। ਹਾਂਜੀ।
ਠੀਕ ਹੈ। ਤੇ ਆ ਜਾਲ ਕਿਵੇਂ ਫਿਰ? ਜਾਲ ਜੇ ਕਿਸੇ ਨੇ ਕੱਲਾ ਲਵਾਉਣਾ ਗਾ, ਜਾਲ ਵੀ ਲਾ ਦਿੰਦੇ ਹੋ?
ਕੱਲਾ ਜਾਲ ਵੀ ਲਾ ਦਿੰਦੇ ਜੀ,
ਠੀਕ ਹੈ ਜੀ। ਤੇ ਹੋਰ ਜੇ ਕਿਸੇ ਨੇ ਕੱਲਾ ਪੰਪ ਲਵਾਉਣਾ Trolley ਦੇ?
ਤੇ ਕਿਸ ਪੰਪ ਵੀ ਲਾ ਦਿੰਦੇ ਆ ਜੀ।
ਪੰਪ ਲਾ ਦਿੰਦੇ ਹੋ।
ਹਾਂਜੀ
ਠੀਕ ਹੈ। ਅੱਛਾ, ਜੇ ਹੁਣ ਕਿਸੇ ਨੇ ਕੰਪਲੀਟ ਤਿਆਰ ਕਰਵਾਉਣੀ ਆ, ਆਰਡਰ ਲੈਣਾਗਾ, ਤਾਂ ਕਿੰਨੇ ਕੁ ਟਾਈਮ ਦੇ ਵਿੱਚ ਹੈ ਜਿਹੜਾ ਤੁਸੀਂ ਇਹਨੂੰ ਤਿਆਰ ਕਰ ਦਿੰਦੇ ਹੋਗੇ Trolley?
ਹਾਂਜੀ। ਇਹ ਆਰਡਰ ਤੋਂ 15-20 ਦਿਨਾਂ ਬਾਅਦ ਤਿਆਰ ਕਰ ਦਿੰਦੇ ਆ ਜੀ।
15-20 ਦਿਨਾਂ ਦੇ ਵਿੱਚ। ਠੀਕ ਹੈ। ਇੱਧਰ ਤੁਹਾਨੂੰ ਮੈਂ ਦੱਸ ਕੇ ਇੱਕ ਸਫਾਈ ਦਿਖਾਉਣਾ ਹੈ ਜਿਹਦੇ ਰੰਗ ਪੇਂਟ ਨਹੀਂ ਹੋਇਆ ਹਨਾ। ਬਾਈਆਂ ਦੀ ਜਿਹੜੀ ਇਹ Trolley ਦੀ ਸਫਾਈ ਦੇਖੋ ਕਿੰਨੀ ਹੈ ਹਨਾ। ਇੱਕ ਆਪਾਂ ਇਹ ਕਹਿ ਦਈਏ ਵੀ ਇਹ ਜ਼ਿਮੀਂਦਾਰ ਭਰਾ ਨੇਗੇ ਹਨਾ, ਇਹਨਾਂ ਨੇ ਆਪ ਹੀ ਘਰ ਦੇ ਵਿੱਚ ਹੀ ਮੰਨ ਵੀ ਇਹ ਤਿਆਰ ਕਰਦੇ ਨੇ, ਇੱਕ ਫਰਮ ਤਿਆਰ ਕੀਤੀ ਹੈਗੀ। ਆਹ ਦੇਖੋ ਸਫਾਈ ਦੇਖੋ ਇਹਨਾਂ ਦੀ, ਇਹ ਤੇ ਰੰਗ ਪੇਂਟ ਹਜੇ ਹੋਣਾ ਹਨਾ। ਤੇ ਇਹ ਆਰਡਰ ਤੇ ਤਿਆਰ ਹੋਈ ਵੀ ਹੈ ਕਿਸੇ ਭਰਾ ਨੇ?
ਹਾਂਜੀ, ਇਹਦੇ ਕੱਲ੍ਹ ਨੂੰ ਕਰਾਂਗੇ ਜੀ। ਇਹ ਆਰਡਰ ਦੇ ਸਾਈ 'ਤੇ ਤਿਆਰ ਕਰਦੇ ਹਾਂ ਜੀ।
ਸਾਈ ਤੇ।
ਹਾਂਜੀ
ਠੀਕ ਹੈ। ਬਾਈ ਕਹਿੰਦਾ ਵੀ ਸਾਈ ਹਨਾ ਦੇ ਦਿਓ, 10-15 ਦਿਨਾਂ ਦੇ ਵਿੱਚ ਤਿਆਰ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਤੇ ਇਹਦੀ ਥੋੜਾ ਮੇਰਾ ਹੋਰ ਦੱਸੋਗੇ ਕੁਆਲਿਟੀ ਬਾਰੇ ਕੀ ਗੱਲਬਾਤ ਹੈ?
ਇਹਦੇ ਜੰਡੂ ਦਾ ਲੋਹਾ ਜੀ, ਤੇ ਥੱਲੇ MC ਦੇ ਚੈਨਲ ਨੇ, ਟਾਟਾ ਦੀ ਚਾਦਰ ਹੈ ਜੀ, ਸਾਈਡ ਆ, ਟਾਟਾ ਦੀ ਫਰਸ਼ ਆ ਜੀ।
ਹਾਂਜੀ। ਅੱਛਾ, ਠੀਕ ਹੈ, ਠੀਕ ਹੈ। ਬਾਕੀ ਜੇ ਬੱਤੇ ਬੁੱਤੇ ਜੇ ਐਵੇਂ ਜੇ ਲਵਾਉਣੇ ਜੇ ਨੇ ਦੂਰ ਨੇੜੇ?
ਬੱਤੇ 14-15 ਵਰਤਦੇ ਨੇ ਜੀ, 14-15 ਬੱਤੇ ਲੱਗਦੇ ਨੇ 11 ਫੁੱਟੀ ਦੇ।
ਠੀਕ ਹੈ ਜੀ, ਠੀਕ ਹੈ। ਹੱਬਾਂ ਕਿਹਨੇ ਵਰਤਦੇ ਹੋਗੇ ਇਹਦੇ ਵਿੱਚ?
10 ਨਟੀਆਂ ਜੀ, ਟਰੱਕ ਦੀਆਂ ਹੱਬਾਂ ਨੇ ਉਹ, ਬਾਕੀ ਜੋ ਵਾਲ ਦੀ ਡਿਮਾਂਡ ਆ।
ਠੀਕ ਹੈ, ਠੀਕ ਹੈ।
ਹਾਂਜੀ
ਬੈਰਿੰਗ ਵਗੈਰਾ ਫਿਰ ਇਹਦੇ ਵਿੱਚ ਕੀ ਰਹਿੰਦੇ ਨੇ, ਹੈਵੀ ਡਿਊਟੀ ਰਹਿੰਦੇ ਨੇ ਪੂਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਲੋ ਵੀ, ਤੇ ਬਾਕੀ ਇੱਧਰ ਵੀ ਬਾਈਆਂ ਦੇ ਫਾਰਮ ਮਾੜੀ ਜਿਹੀ ਦਿਖਾ ਦੇ ਹਨਾ ਵੀ ਤਿਆਰ ਆ ਜਿਹੜਾ ਸਮਾਨ ਹੋਈ ਜਾਂਦਾ ਹੈਗਾ, ਵੀ ਜਿਹੇ ਜੀ ਤਿਆਰ ਕਰਵਾਉਣੀ ਆ। ਵੀ ਇਹ ਕੈ ਫੁੱਟ ਦੇ ਵਿੱਚ ਤਿਆਰ ਹੋ ਰਹੀ ਹੈ?
ਇਹ 11 6.5 ਜੀ।
11 6.5।
ਹਾਂਜੀ
ਅੱਛਾ, ਜੇ ਸਾਡੇ ਭਰਾ ਜਿਵੇਂ ਵਪਾਰਕ ਲੈਣ ਦੇ ਵਿੱਚ ਕਾਫੀ ਰੁਝਾਨ ਆ ਹੁਣ ਹਨਾ, ਨਵੀਆਂ ਟਰਾਲੀਆਂ ਬਣਵਾ ਰਹੇ ਨੇਗੇ, ਉਹਨਾਂ ਖਾਤਰ ਕੋਈ ਲੈਸ ਤਿਆਰ ਕਰਕੇ ਗਾਹਾਂ ਹੋ ਜਾਊਗਾ?
ਹਾਂਜੀ ਹਾਂਜੀ ਹਾਂਜੀ। ਉਹ ਤਾਂ ਮੌਕੇ 'ਤੇ ਹੋ ਜਾਂਦਾ ਜੀ ਇਹਦਾ। ਹਾਂਜੀ ਹਾਂਜੀ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਹੈ, ਠੀਕ ਹੈ। ਤੇ ਹੋਰ ਸਾਡੇ ਦਰਸ਼ਕਾਂ ਨੂੰ ਕੀ ਕਹੋਗੇ ਬਈ?
ਹੋਰ ਤਾਂ ਤੁਸੀਂ ਤੁਹਾਡੇ ਸਾਹਮਣੇ ਦਰਖਤਾਂ ਦੇ।
ਹਾਂ, ਠੀਕ ਹੈ।
ਹਾਂਜੀ
ਵੀ ਇਹ ਜਿੰਨੀ ਕੁ ਵੀਡੀਓ ਦੇ ਵਿੱਚ ਦਿਖਾਇਆ ਹੈਗਾ ਉਹ ਉਨੀ ਤਸੱਲੀ ਹੈਗੀ ਆ ਵੀ ਜਿਹੜੇ ਸਾਡੇ ਭਰਾ ਵੀਡੀਓ ਦੇਖ ਕੇ ਆਉਣਗੇ, ਮੰਨ ਵੀ ਉਨੇ ਕੁ ਗੱਲ ਤੇ ਪੂਰ ਉਤਰੋਗੇ?
ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ। ਬਾਕੀ ਰੇਟ ਵਗੈਰਾ ਫੋਨ ਤੇ ਹੀ ਹੋਊਗਾ?
ਰੇਟ ਵਗੈਰਾ ਜੋ ਮਾਰਕੀਟ ਰੇਟ ਚੱਲ ਰਿਹਾ ਜੀ, ਉਦੋਂ ਘੱਟ ਰੇਟ ਹੋਊਗਾ ਜੀ ਆਪਣਾ।
ਠੀਕ ਹੈ।
ਹਾਂਜੀ, ਕੁਆਲਿਟੀ ਵਧੀਆ ਹੋਊਗੀ।
ਕੁਆਲਿਟੀ ਵਧੀਆ ਹੋਊਗੀ।
ਹਾਂ, ਕੰਮ ਦੀ ਸਫਾਈ ਹੋਊਗੀ।
ਠੀਕ ਹੈ। ਤੇ ਬਾਕੀ ਇੱਕ ਵਾਰ ਲੋਕੇਸ਼ਨ ਦੁਬਾਰਾ ਫੇਰ ਬੋਲ ਦਿਓ। ਇਹ ਧਨੌਲਾ ਪਸ਼ੂ ਮੰਡੀ ਹੈ ਜਿਹੜੀ, ਉਹ ਤੋਂ 9 ਕਿਲੋਮੀਟਰ ਹਨਾ, ਕੱਟੂ ਵਾਲੀਆਂ ਰੋਡ ਪੈ ਗਿਆ, ਨੇੜੇ ਗ੍ਰੀਨ ਪੈਲਸ।
ਹਾਂਜੀ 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 ਹਾਂਜੀ।
ਤੇ ਇਹ ਆਪਣੀ ਫਰਮ ਦਾ ਨਾਮ ਆ ਗਿਆ ਜਸਵਿੰਦਰਾ ਐਗਰੀ ਵਰਕਸ।
ਜਸਵਿੰਦਰਾ ਵਰਕ ਸਾਹਿਬ ਜੀ। ਹਾਂਜੀ।
ਤੇ ਹਾਂ, ਪੰਪ ਹੋ ਗਿਆ। ਬਾਕੀ ਮੋਬਾਈਲ ਨੰਬਰ ਆ ਜਿਹੜਾ ਡਿਸਪਲੇ ਤੇ ਆ ਰਿਹਾ। ਨੰਬਰ ਕਿੰਨਾ ਜੀ?
ਹਾਂਜੀ, 94639 27244 ਜੀ।
ਇੱਕ ਵਾਰ ਬੋਲ ਵੀ ਦਿਓ। ਲਓ ਜੀ, ਇਹ ਬਾਈਆਂ ਦਾ ਜਿਹੜਾ ਕੰਟੈਕਟ ਨੰਬਰ ਹੈ।
ਬਾਕੀ ਦਾ ਬਾਈਆਂ ਨੇ ਟਰਾਲੀਆਂ ਕਈ ਲੈਤੀਆਂ ਨੇ, ਇਹਨਾਂ ਨਾਲ ਵੀ ਗੱਲ ਕਰ ਲਓ।
ਅੱਛਾ, ਬਾਈ ਨੇ, ਠੀਕ ਹੈ, ਠੀਕ ਹੈ।
ਹਾਂਜੀ,
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ ਵੀਰੇ?
ਠੀਕ ਠਾਕ ਵੀਰੇ।
ਕੀ ਨਾਮ ਬਾਈ ਦਾ?
ਮੇਰਾ ਨਾਮ ਮੋਤੀ ਸਿੰਘ ਬਾਈ, ਪਿੰਡ ਬਾਲੀਆਂ ਜੀ।
ਪਿੰਡ ਬਾਲੀਆਂ।
ਹਾਂਜੀ।
ਬਾਈ ਕਹਿੰਦਾ ਕਾਫੀ ਟਰਾਲੀਆਂ ਲੈ ਗਏ।
ਹਾਂ ਵੀਰੇ, ਆ ਪੰਜਵੀਂ Trolley ਕਰਾਈ ਆ ਮੈਂ ਇਹ।
ਪੰਜਵੀਂ Trolley?
ਪੰਜਵੀਂ ਇਹ।
ਕੀ ਕੰਮ ਕਾਰ ਆ ਬਾਈ ਇਹਦਾ?
ਪਹਿਲਾਂ ਮੈਂ ਤਾਂ ਕਰਦਾ ਖੇਤੀਬਾੜੀ ਆ।
ਹਾਂ।
ਪਹਿਲਾਂ ਤਾਂ ਇੱਕ ਮੇਰੇ ਸਾਲੇ ਨੂੰ, ਰਿਸ਼ਤੇਦਾਰ ਨੂੰ ਕਰਵਾ ਕੇ ਦਿੱਤੀ ਸੀ ਇਹਨਾਂ ਤੋਂ ਹੀ।
ਅੱਛਾ। ਹੂੰ
ਇੱਕ ਦੇ ਉਹਦੇ ਆ ਕੰਮ ਬੈੱਡ ਵਗੈਰਾ ਜਾਲੀ ਵਗੈਰਾ ਲਗਾ ਕੇ ਦਿੱਤਾ ਸੀ, ਤੇ ਦੂਜਾ ਇੱਕ ਮੈਂ Trolley ਪਹਿਲਾਂ ਕਰਵਾਈ ਸੀ ਆਪ।
ਹੂੰ ਹੂੰ
ਉਹ ਸਾਡੇ ਰਿਸ਼ਤੇਦਾਰ ਕੋਈ ਮੇਰੇ ਡੈਡੀ ਦੇ ਰਿਸ਼ਤੇਦਾਰ ਪੁਰਾਣੇ ਦੇ ਨਾਨਕੇ ਕਣੀ ਸੀ, ਉਹ ਉਰੇ ਮਿਲਣ ਆਏ।
ਹੂੰ
ਉਹ Trolley ਬਣੀ ਦੇਖ ਕੇ ਕਹਿੰਦੇ ਵੀ ਸਾਨੂੰ Trolley ਦੇ ਦਿਓ।
ਅੱਛਾ
ਅਸੀਂ ਕਿਹਾ ਵੀ ਚਲੋ ਲੈ ਜਾਓ, ਕੋਈ ਗੱਲ ਨਹੀਂ, ਵੀ ਕਿੰਨੇ ਦੀ ਬਣੀ ਆ, ਵੀ ਓਨੇ ਪੈਸੇ ਲੈ ਲਓ ਸਾਥੋਂ, ਤੁਸੀਂ ਹੋਰ ਬਣਵਾ ਲਿਓ।
ਅੱਛਾ, ਠੀਕ ਹੈ।
ਆਹ ਫਿਰ ਮੈਂ ਚੌਥੀ ਤਿਆਰ ਕਰਵਾ ਰਿਹਾ।
ਆਹ ਕਰਵਾ ਰਹੇ ਹੋ, ਠੀਕ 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 ਹੈ ਬਾਈ।
ਆਹ ਹੁਣ ਕਰਵਾਈ ਆ, ਬਸ ਤਿਆਰ ਹੈ, ਕੱਲ੍ਹ ਨੂੰ ਹੱਕ ਲੈਣੀ ਹੈ ਜੀ।
ਤੇ ਬਾਈਆਂ ਦਾ ਕੰਮ ਜਿਵੇਂ ਵੀਡੀਓ ਦੇ ਵਿੱਚ ਦੱਸਿਆ ਹੈਗਾ ਬਾਈ, ਉਵੇਂ ਹੀ ਹੈ।
ਹਾਂ ਹਾਂ ਵੀਰੇ, 100% ਤਸੱਲੀ ਆ ਵੀਰੇ ਮੇਰੀ, ਆਪ ਨੂੰ ਪੂਰੀ ਫੁੱਲ ਤਸੱਲੀ ਆ ਵੀਰੇ।
ਪੂਰੀ ਤਸੱਲੀ ਹੈ ਤੁਹਾਡੀ?
ਜੋ ਮੇਰੇ ਨਾਲ ਗੱਲ ਕਰੀ ਆ, ਰੁਪਈਆ ਕਰਿਆ 1.25 ਰੁਪਈਆ ਉਤਨਾ ਹੀ ਕਮਾ, ਕੋਈ ਗੱਲ ਨਹੀਂ, ਜੋ ਕੁਛ ਕਿਹਾ ਉਹੀ ਲਾਇਆ, ਕੋਈ ਪੁਰਾਣਾ ਤਰਾਣਾ ਜਾਂ ਕੋਈ ਗਲਤੀ ਨਹੀਂ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੂੰ ਠੀਕ ਹੈ ਬਾਈ।
ਨਟ ਵਗੈਰਾ ਵੀ ਅਸੀਂ ਸਟੀਲ ਦੇ ਵਰਤਦੇ ਹਾਂ ਜੀ।
ਆ ਜੋ।
ਅੱਛਾ, ਠੀਕ ਹੈ, ਠੀਕ ਹੈ ਬਾਈ।
ਹਾਂ, ਇੱਕ ਨੰਬਰ ਕੰਮ ਕਰ ਰਿਹਾ ਵਾ।
ਨਾਟ ਵੀ ਕਹਿੰਦਾ ਹਾਂ ਆਮ, ਹਾਂ ਠੀਕ ਹੈ ਵੀ ਉਹ 100 ਗ੍ਰਾਮ ਲੋਹਾ ਬਚਾਉਂਦੇ ਨਹੀਂ, ਵੱਧ ਹੀ ਲਾਉਂਦੇ ਆ ਹੈਂ।
ਬਾਕੀ ਜ਼ਿਮੀਂਦਾਰਾਂ ਦੇ ਮੁੰਡੇ ਨੇ ਆਪਣੇ, ਆਮ ਜ਼ਿਮੀਂਦਾਰਾਂ ਦੇ, ਹਾਂ, ਕੋਈ ਬੇਈਮਾਨੀ ਠੱਗੀ ਵਾਲਾ ਕੰਮ ਨਹੀਂ, ਗਲਤ ਕੰਮ ਨਹੀਂ। ਨਹੀਂ ਵੀਰੇ, ਬਚਾਉਣ ਜੋ ਵੀ ਚੀਜ਼ ਆਪਾਂ ਨੂੰ ਕਹਿਤੀ ਉਹੀ ਕਰਨੀ, ਜਿਵੇਂ ਜਿਵੇਂ ਆਪਣੇ ਗੱਲ ਕਰ ਲੈਣਗੇ ਉਵੇਂ ਜਿਵੇਂ ਖਰੇ ਉਤਰੇ ਨੇ ਆਪਣੇ ਨਾਲ।
ਠੀਕ ਹੈ, ਠੀਕ ਹੈ, ਠੀਕ ਹੈ, ਬਿਲਕੁਲ।
ਚੌਥੀ ਪੰਜਵੀਂ Trolley ਮੇਰੀ ਸਾਰਿਆਂ ਨੂੰ। ਹਾਂ।
ਤੇ ਬਾਕੀ ਬਾਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਕਰ ਲਿਓ ਫੋਲੋ ਤੇ YouTube channel Subscribe ਕਰਿਓ। ਬਹੁਤ ਬਹੁਤ ਧੰਨਵਾਦ ਜੀ।